ਰੱਬਾ ਤੂੰ ਦਿੱਤਾ ਨਹੀਂ ਹੈ, ਪਰਮਾਤਮਾ ਤੂੰ ਦੇਣ ਵਾਲਾ ਸੀ, ਮੇਰੀ ਝੋਲੀ ਜਿਹੜੀ ਹੈ ਉਹ ਊਣੀ ਹੋ ਸਕਦੀ ਹੈ, ਮੈਂ ਆਪਣੇ ਭਾਂਡੇ ਨੂੰ ਮੂਧਾ ਮਾਰਿਆ ਹੋ ਸਕਦਾ ਹੈ, ਪਰ ਇਹ 'ਚ ਤੇਰਾ ਕਸੂਰ ਕੋਈ ਨਹੀਂ। ਸਭ ਤੋਂ ਵੱਡੀ ਉਦਾਹਰਣ ਹੈ ਬੇਬੇ ਨਾਨਕੀ। ਪਹਿਲੇ ਜਾਮੇ ਵਿੱਚ ਗੁਰੂ ਨਾਨਕ ਸਾਹਿਬ ਨੇ ਪੂਰਨੇ ਪਾ ਦਿੱਤੇ। ਪੜ੍ਹ ਕੇ ਦੇਖੋ ਭਾਈਆ ਜੈ ਰਾਮ ਤੇ ਬੇਬੇ ਨਾਨਕੀ ਦੇ ਜੀਵਨ ਨੂੰ। ਮਾਲਕ ਆਖਣਗੇ, ਆਖਦੇ ਨੇ ਇਤਿਹਾਸ ਸਾਡੇ ਝੋਲੀ 'ਚ ਪਾਇਆ ਹੈ, ਆਪਣੇ ਉੱਤੇ ਹੰਢਾ ਕੇ। ਇਤਿਹਾਸ ਉਹ ਹੁੰਦਾ ਹੈ ਜੋ ਬੀਤ ਚੁੱਕੇ ਹੋਏ ਸਮੇਂ ਨੂੰ ਆਉਣ ਵਾਲੇ ਸਮੇਂ ਦੇ ਨਾਲ ਕੰਪੇਅਰ ਕਰਕੇ ਸਾਨੂੰ ਇੱਕ ਮੋਟੀਵੇਟ, ਸਾਨੂੰ ਇੱਕ ਸਾਹਮਣੇ ਫੇਸ ਕਰਕੇ ਦਿਖਾਏ ਕਿ ਤੇਰੀ ਜ਼ਿੰਦਗੀ ਦੇ ਅੰਦਰ ਇਹੋ ਜਿਹਾ ਸਮਾਂ ਵੀ ਆ ਸਕਦਾ ਹੈ। ਇਤਿਹਾਸ ਕੰਨ ਰਸ ਨਹੀਂ ਹੈ। ਅਕਸਰ ਜਦੋਂ ਮੈਂ ਸਟੇਜਾਂ ਦੇ ਉੱਤੇ ਕਥਾ ਕਰਨ ਵਾਸਤੇ ਜਾਵਾਂ ਨਾ, ਤੇ ਸੰਗਤ ਵੱਲੋਂ ਇੱਕ ਹੁਕਮ ਹੁੰਦਾ ਕਿ ਗਿਆਨੀ ਜੀ ਇਤਿਹਾਸ ਜ਼ਰੂਰ ਸੁਣਾਇਓ। ਤੇ ਮੇਰਾ ਜਵਾਬ ਇੱਕੋ ਹੁੰਦਾ ਕਿ ਭਾਈ ਜੀ ਮੈਂ ਇਤਿਹਾਸ ਜ਼ਰੂਰ ਸੁਣਾ ਦਾਂਗਾ, ਜੇਕਰ ਇਤਿਹਾਸ ਤੋਂ ਕੁਝ ਸਿੱਖੋਗੇ ਤੇ ਜੰਮ ਜੰਮ ਇਤਿਹਾਸ ਨੂੰ ਆਪਾਂ ਸੁਣਾਵਾਂਗੇ। ਸੁਣ ਲਿਆ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਦਾ ਇਤਿਹਾਸ ਕਿ ਮਹਾਰਾਜ ਨੇ ਪੁੱਤ ਸ਼ਹੀਦ ਕਰਾ ਦਿੱਤੇ ਆਪਣੇ, ਮਹਾਰਾਜ ਨੇ ਅਨੰਦਪੁਰ ਦਾ ਕਿਲ੍ਹਾ ਛੱਡ ਦਿੱਤਾ। ਤੈਨੂੰ ਅੱਜ ਕੋਈ ਚੀਜ਼ ਛੱਡਣੀ ਪੈ ਜੇ, ਹਾ ਹਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਨਾਲ ਬੜਾ ਮਾੜਾ ਕਰਦਾ, ਸੁਣ ਲਈਏ ਇਤਿਹਾਸ। ਇਤਿਹਾਸ ਕੰਨ ਰਸ ਨਹੀਂ ਹੋਇਆ ਕਰਦਾ। History is a compare to in future time, in present time, and ਆਪਣੇ ਪ੍ਰੈਜ਼ੈਂਟ ਟਾਈਮ ਦੇ ਨਾਲ ਫਿਊਚਰ ਟਾਈਮ ਦੇ ਨਾਲ ਕੰਪੇਅਰ ਕਰਕੇ ਦੇਖੀਏ ਕਿ ਜਿਹੜਾ ਅੱਜ ਮੇਰੇ ਨਾਲ ਸਮਾਂ ਚੱਲ ਰਿਹਾ, ਇਹ ਜਿਨ੍ਹਾਂ ਨੇ ਬਾਣੀ ਲਿਖੀ ਹੈ ਉਹਨਾਂ ਦੇ ਉੱਤੇ ਦੁੱਖ ਨਹੀਂ ਸੀ ਆਏ ਕਦੇ ਜ਼ਿੰਦਗੀ ਦੇ ਵਿੱਚ। ਪੰਚਮ ਪਾਤਸ਼ਾਹ ਦਾ ਸ਼ਹੀਦੀ ਦਿਹਾੜਾ ਮਨਾਉਣਾ, ਲਗਾਤਾਰ ਇੱਕ ਮਹੀਨਾ ਪਾਠ ਕਰਨੇ ਨੇ ਆਪਾਂ ਰਲ ਮਿਲ ਕੇ ਸਾਰਿਆਂ ਨੇ। ਜੇਕਰ ਇਹ ਇੱਕ ਮਹੀਨਾ ਲਗਾਤਾਰ ਪਾਠ ਕਰਨ ਦੇ ਨਾਲ, ਸੁਖਮਨੀ ਸਾਹਿਬ ਦੀ ਬਾਣੀ ਪੜ੍ਹਨ ਦੇ ਨਾਲ ਜੇ ਅੰਦਰ ਟਿਕਾ ਦਾ ਸੁੱਖ ਹੀ ਨਾ ਪੈਦਾ ਹੋਇਆ, ਮਹਾਰਾਜ ਤੱਤੀ ਤਵੀ ਦੇ ਉੱਤੇ ਬੈਠ ਕੇ ਗਾ ਰਹੇ ਨੇ, ਤੇਰਾ ਕੀਆ ਮੀਠਾ ਲਾਗੇ ਹਰ ਨਾਮ ਪਦਾਰਥ ਨਾਨਕ ਮੰਗੇ। ਸਾਨੂੰ ਮਾੜਾ ਜਿਹਾ ਦੁੱਖ ਆ ਜੇ ਅਸੀਂ ਪਤਾ ਕਹਿੰਦੇ ਆ ਮੈਂ ਸੁਖਮਨੀ ਸਾਹਿਬ ਦੀ ਬਾਣੀ ਬੜੀ ਪੜ੍ਹੀ ਸੀ, ਅਸੀਂ ਅਹਿਸਾਨ ਨਹੀਂ ਕੀਤਾ ਉਸ ਮਾਲਕ ਦੇ ਉੱਤੇ ਬਾਣੀ ਪੜ੍ਹ ਕੇ, ਉਸ ਪਰਮਾਤਮਾ ਨੂੰ ਸ਼ੁਕਰਗੁਜ਼ਾਰ ਕੀਤਾ ਕਿ ਪਰਮਾਤਮਾ ਆਹ ਨਹੀਂ ਮਿਲਿਆ ਕੋਈ ਗੱਲ ਨਹੀਂ, ਆਹ ਚੀਜ਼ਾਂ ਤਾਂ ਮੇਰੇ ਕੋਲ ਹੈ ਨਾ, ਆਹ ਚੀਜ਼ਾਂ ਮੇਰੇ ਕੋਲ, ਜਿਹੜੀਆਂ ਚੀਜ਼ਾਂ ਮੇਰੇ ਕੋਲ ਨੇ ਉਹਦਾ ਮੈਂ ਸ਼ੁਕਰਗੁਜ਼ਾਰ ਹਾਂ। ਜੇਕਰ ਗੁਰਬਾਣੀ ਮਹੀਨਾ ਲਗਾਤਾਰ ਪੜ੍ਹ ਕੇ ਵੀ ਮਨ ਦੇ ਅੰਦਰ ਠੰਡਕ ਨਾ ਆਈ ਤੇ ਮਾਫ ਕਰਿਓ, ਕੇਵਲ ਅਸੀਂ ਗੁਰਬਾਣੀ ਪੜ੍ਹਨ ਵਾਲੇ ਹਾਂ, ਗੁਰਬਾਣੀ ਵਿਚਾਰਨ ਵਾਲੇ ਨਹੀਂ। ਅੱਜ ਸਾਡੀ ਦੌੜ ਇੱਥੇ ਤੱਕ ਹੈ। ਤੇ ਜੋ ਸਾਡੇ ਨਾਲ ਇਤਿਹਾਸ 'ਚ ਵਾਪਰਿਆ ਉਹਨੂੰ ਆਪਣੇ ਬੱਚਿਆਂ ਨਾਲ ਸ਼ੇਅਰ ਕਰਿਆ ਕਰੋ। ਜੇ ਸ਼ੇਅਰ ਨਹੀਂ ਕਰ ਸਕਦੇ, ਬੱਚਿਆਂ ਨੂੰ ਗੁਰਦੁਆਰਾ ਸਾਹਿਬ ਲੈ ਕੇ ਆਇਆ ਕਰੋ। ਇਹ ਪ੍ਰਚਾਰਕ, ਇਹ ਸਟਾਫ, ਇਹ ਕੀਰਤਨ ਕਰਨ ਵਾਲੇ, ਇਹ ਤੁਸੀਂ ਰੱਖੇ ਹੋਏ ਨੇ ਗੁਰਦੁਆਰਾ ਸਾਹਿਬ ਦੇ ਵਿੱਚ। ਕਿਉਂ ਕਿ ਅਸੀਂ ਭਾਈ ਇਹ ਇੰਨਾ ਕੰਪਲੈਕਸ ਇਕੱਠਾ ਬਣਾਇਆ, ਖੜ੍ਹਾ ਕੀਤਾ ਇਸ ਬੇਸ ਨੂੰ, ਇੱਥੇ ਅਸੀਂ ਗੁਰੂ ਦੀ ਬਾਣੀ ਦਾ ਸ਼ਬਦ ਸੁਣਨਾ ਹੈ, ਤੁਹਾਡੇ ਕੋਲੋਂ ਸੁਣਨਾ ਹੈ, ਸਾਨੂੰ ਸੁਣਾਓਗੇ?
ਮਾਫ ਕਰਿਓ, ਇੱਥੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਬਾਣੀ ਸਾਨੂੰ ਸੁਣਾ ਰਹੇ ਹੋਣ ਤੇ ਸਾਹਮਣੇ ਕੋਈ ਵੀ ਨਾ ਬੈਠਾ ਹੋਏ। ਮਹਾਰਾਜ ਸਾਹਮਣੇ ਬਾਣੀ ਦਾ ਪ੍ਰਚਾਰ ਕਰ ਰਹੇ ਹੋਣ, ਅੰਮ੍ਰਿਤ ਵੇਲੇ ਭਾਈ ਸਾਹਿਬ ਪ੍ਰਕਾਸ਼ ਕਰ ਰਹੇ ਹੋਣ, ਅੰਮ੍ਰਿਤ ਵੇਲੇ ਆਸਾ ਦੀ ਵਾਰ ਦਾ ਕੀਰਤਨ ਹੋ ਰਿਹਾ ਹੋਏ, ਸੁਣਨ ਵਾਲਾ ਕੋਈ ਨਾ ਹੋਏ। ਉੱਥੇ ਅਸੀਂ ਆਪਣੇ ਆਪ ਨਾਲ ਸਵਾਲ ਪੈਦਾ ਕਰੀਏ, ਜੇ ਸਾਡਾ ਗੁਰੂ ਦੇ ਨਾਲ ਪਿਆਰ, ਅਸੀਂ ਗੁਰੂ ਨੂੰ ਮਿਲਣ ਵਾਸਤੇ ਜਾਣਾ ਹੈ। ਬੱਚਿਆਂ ਨਾਲ ਸੌਂਦੇ ਹੋ ਨਾ ਰਾਤ, ਤੇ ਬੱਚਿਆਂ ਨੂੰ ਗਲਵੱਕੜੀ 'ਚ ਲੈ ਕੇ ਪੈਂਦੇ ਹੋ, ਜਦੋਂ ਜਾਗ ਆਏ ਤੇ ਬੱਚਿਆਂ ਦਾ ਚਿਹਰਾ ਵੇਖਦਿਆਂ ਸਾਰ ਕਰਿਆ ਕਰੀਏ ਕਿ ਉੱਠੀਏ ਹੁਣ ਚੱਲੀਏ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਕੇ ਕਿ ਜਿਹਨੇ ਬੱਚੇ ਦਿੱਤੇ ਨੇ, ਜਿਹਨੇ ਇਹ ਦਾਤਾਵਾਂ ਸਾਡੀ ਝੋਲੀ ਵਿੱਚ ਪਾਈਆਂ ਨੇ, ਉਹਦਾ ਸ਼ੁਕਰਗੁਜ਼ਾਰ ਕਰਨ ਵਾਸਤੇ ਚੱਲੀਏ, ਉਹਦਾ ਸ਼ੁਕਰਗੁਜ਼ਾਰ ਕਰਨ ਵਾਸਤੇ ਉੱਠੀਏ, ਉਸ ਬਾਣੀ ਨੂੰ ਪੜ੍ਹੀਏ। ਜਿੱਦਣ ਇਸ ਬਾਣੀ ਨੂੰ ਇਮਾਨਦਾਰੀ ਨਾਲ ਪੜ੍ਹਨ ਲੱਗ ਗਏ, ਯਾਦ ਰੱਖਣਾ ਸਾਡੇ ਮਨ ਦੇ ਅੰਦਰ ਕੋਈ ਵੀ ਈਰਖਾ ਨਹੀਂ ਰਹੇਗੀ, ਕਿਸੇ ਨਾਲ ਸਾਡੀ ਮਾੜੀ ਭਾਵਨਾ ਨਹੀਂ ਰਹੇਗੀ, ਅਸੀਂ ਕਿਸੇ ਬਾਰੇ ਮਾੜਾ ਨਹੀਂ ਕਦੇ ਸੋਚਾਂਗੇ। ਤੇ ਆਪਣੀ ਹਿਸਟਰੀ ਨੂੰ ਆਪਣੇ ਬੱਚਿਆਂ ਤੱਕ ਪਹੁੰਚਾਈਏ। ਅੱਜ ਉਸ ਮਹਾਨ ਯੋਧੇ ਦਾ ਜਨਮ ਦਿਨ ਹੈ, ਜਨਮ ਦਿਹਾੜਾ ਹੈ, ਸਰਦਾਰ ਜੱਸਾ ਸਿੰਘ ਜੀ ਰਾਮਗੜ੍ਹੀਆ। ਜਿਸ ਦਿੱਲੀ ਦੀ ਧਰਤੀ ਦੇ ਉੱਤੇ ਸਿੱਖਾਂ ਨੂੰ ਮਾਰਨ ਦੇ ਹੁਕਮ ਜਾਰੀ ਹੁੰਦੇ ਰਹੇ ਸਮੇਂ-ਸਮੇਂ ਦੇ ਉੱਤੇ, ਜਿੱਥੇ ਔਰੰਗਜ਼ੇਬ ਬਾਦਸ਼ਾਹ ਨੇ ਜ਼ੁਲਮ ਢਾਇਆ, ਨੌਵੇਂ ਗੁਰਦੇਵ ਪਾਤਸ਼ਾਹ ਮਹਾਰਾਜ ਨੂੰ ਸ਼ਹਾਦਤ ਦੇ ਹੁਕਮ ਜਾਰੀ।